ਹੋਲੈਂਡ ਹੀ ਹੋਲੈਂਡ ਆ ਗਏ, ਮੰਨ ਲਓ ਟੋਟਲ ਹੋਲੈਂਡ ਆਣੇ ਆ ਜਾਣਗੇ ਜਿੰਨੇ ਇੱਥੇ ਮਾਰਕੀਟ ਦੇ ਅੰਦਰ ਖੜੇ। ਇੱਕ ਉੱਧਰ ਖੜਾ, ਬਾਕੀ ਇੱਥੇ ਸਾਰਿਆਂ ਨਾਲੋਂ ਵੱਡਾ ਸਟਾਕ ਇੱਥੇ ਹੁੰਦਾ ਹੋਲੈਂਡ ਦਾ। ਤੇ ਆਜੋ ਦਿਖਾਉਣੇ ਆ ਤੁਹਾਨੂੰ ਹੋਲੈਂਡ ਕਿੰਨੇ ਕੁ ਆਏ ਨੇ। ਮੰਡੀ ਦੇ ਅੰਦਰ ਖੜੇ ਆ, ਫਤਿਹਾਬਾਦ ਹਰਿਆਣਾ tractor mandi. New Holland ਪੈਂਹਠ ਸੌ ਆ ਗਿਆ, ਟਰਬੋ ਸੁਪਰ ਵਾਲਾ, ਚਾਰ ਲੱਖ ਪਚਾਨਵੇਂ ਹਜ਼ਾਰ ਤੇ ਬਾਰਾਂ ਮਾਡਲ ਹੈ। ਨਿਊ ਹੋਲੈਂਡ ਪਚਵੰਜਾ ਸੌ ਆ ਗਿਆ, ਦਸ ਮਾਡਲ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ। ਅੱਛਾ, ਇਸ ਤੋਂ ਇਲਾਵਾ ਤੁਸੀਂ ਇਹ ਦੇਖ ਲਓ ਵੀ ਟਾਇਰਾਂ ਦੀ ਜਿਹੜੀ ਕੰਡੀਸ਼ਨ ਰਹਿਣ ਵਾਲੀ ਉਹ ਪੰਜਾਹ ਪੈਸਿਆਂ ਤੋਂ ਉੱਤੇ ਆ, ਐਂਦੇ ਵੀ ਪੰਜਾਹ ਪੈਸਿਆਂ ਤੋਂ ਉੱਤੇ ਆ, ਕੋਈ ਮੰਨ ਲਓ ਇਹ ਸੱਠ ਕੁ ਪੈਸੇ ਲਾ ਲਓ ਆਹ, ਪਰ ਪੰਜਾਹ ਤੋਂ ਜ਼ਿਆਦਾ ਨੇ, ਇਹ ਸੱਠ ਤੋਂ ਵੀ ਜ਼ਿਆਦਾ ਨੇ, ਠੀਕ ਹੈ ਜੀ। ਰੂਟਰੀ ਪੰਪ ਦੇ ਨਾਲ। ਤੇ ਇਸ ਤੋਂ ਬਾਅਦ ਪਾਵਰ ਸਟੀਅਰਿੰਗ ਛੱਤੀ ਤੀਹ New Holland plus plus model ਆ ਗਿਆ, ਨੌ ਮਾਡਲ, ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਤਾਂ ਬਿਨਾਂ ਮੰਨ ਲਓ ਹਨਾ ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ, ਪਰ ਜਮਾਂ ਧੋਤਾ ਨਹੀਂ ਗਾ tractor. ਮੈਂ ਤੁਹਾਨੂੰ ਐਵੇਂ ਕਹਿ ਹਨਾ ਵੀ ਉਵੇਂ ਮੈਨੂੰ ਦਾ ਫਾਰਮਰ ਦਾ tractor ਆਇਆ ਵੀ ਉਵੇਂ ਹੀ ਸਿੱਧਾ ਆਇਆ, ਇੱਥੇ ਲਾਤਾ ਨਾ ਮੰਡੀ 'ਚ, ਕੰਮ ਤੋਂ ਕੱਢਿਆ, ਉਹ ਗੱਲ ਹੈ ਵੀ ਵਾਸ਼ ਵੂਸ਼ ਨਹੀਂ ਕੀਤਾ। ਰੰਗ ਰੁੰਗ ਵਧੀਆ ਪਿਆ, ਵੈਸੇ ਵੇਖਿਆ ਜਾਵੇ ਰੰਗ ਵਧੀਆ ਪਿਆ, ਕਿਉਂਕਿ ਜਦੋਂ ਵਾਸ਼ ਕਰਕੇ ਚੀਜ਼ ਆਉਂਦੀ ਨਾ ਤੇ ਕਲੀਨ ਬਹੁਤ ਹੁੰਦਾ। ਹੁਣ ਆਹ ਧੋਤਾ ਹੋਇਆ tractor ਹੈ। ਤੇ ਨਿਊ ਹੋਲੈਂਡ ਛੱਤੀ ਸੌ, ਇਹ ਛੱਤੀ ਸੌ ਆ ਗਿਆ, ਤੇਈ ਮਾਡਲ, ਪੰਜ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ। ਟਾਇਰ ਹੈ ਜਿਹੜੇ ਬਿਲਕੁਲ ਮਗਰਲੇ ਨਵੇਂ ਨੇ, ਸਾਈਡ ਗੇਅਰ ਦੇ ਨਾਲ ਆ, ਹਾਈ ਲੋ ਏ, ਸੋਲਾਂ ਪਲੱਸ ਚਾਰ, ਠੀਕ ਹੈ, ਸੋਲਾਂ ਪਲੱਸ ਚਾਰ ਦੇ ਨਾਲ। ਤੇ ਇੱਕ ਹੋਰ ਦੇਖੋ ਤੁਸੀਂ ਖਾਸੀਅਤ, ਬਾਰਾਂ ਵੋਲਟੇਜ ਦਾ ਚਾਰਜਰ ਦੇਖੋਗੇ ਫਿਰ ਤਾਂ ਕੰਪਨੀ ਆ ਕਹਿੰਦੇ, ਇਹ ਕੰਪਨੀ ਦਾ ਨਾਂ ਚੱਲਦਾ, ਠੀਕ ਹੈ ਜੀ, ਨਾਂ ਵਾਕਈ ਚੱਲਦਾ, ਕੋਈ ਕਾਰਨ ਹੀ ਆ। ਜਿਹੜੇ ਇਹਨਾਂ ਦੇ ਇੰਜਨ ਨੇ ਬਹੁਤ ਪਾਵਰਫੁਲ ਨੇ। ਛੱਤੀ ਸੌ ਦੋ ਵਾਲਾ ਪੰਜਾਹ ਐਚ ਪੀ ਦਾ tractor, ਤੇ ਇਹ ਹੈਗਾ ਉੱਨੀ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ। ਨੰਬਰ ਤੁਸੀਂ ਆਹ ਨੋਟ ਕਰ ਲਓ, ਬਾਕੀ ਸਕਰੀਨ ਤੇ ਇੱਕ ਅੱਧਾ ਚੱਲਦਾ ਹੀ ਪਿਆ ਹੁੰਦਾ, ਇਹ ਨਾ ਕਿਹਾ ਕਰੋ ਵੀ ਨੰਬਰ ਨਹੀਂ ਹੈਗਾ, ਉਹ ਨਹੀਂ ਹੈਗਾ, ਫਲਾਣਾ। ਨੰਬਰ ਵੀਡੀਓ ਦੇ ਵਿੱਚ ਹੀ ਹੁੰਦਾ, ਕਦੇ ਕਦਾਈ ਲਿਖਣਾ ਭੁੱਲ ਜਾਈਏ ਭੁੱਲ ਜਾਈਏ, ਵੈਸੇ ਨੰਬਰ ਵੀਡੀਓ 'ਚ ਹੀ ਹੁੰਦਾ। ਨਿਊ ਹੋਲੈਂਡ ਛੱਤੀ ਸੌ ਦੋ ਵਾਲਾ ਪੰਜਾਹ ਐਚ ਪੀ ਦਾ, ਹਰਿਆਣਾ ਨੰਬਰ। ਉਸ ਤੋਂ ਇਲਾਵਾ ਉੱਨੀ ਮਾਡਲ, ਚਾਰ ਲੱਖ ਪੰਜ ਲੱਖ ਪੰਤਾਲੀ ਹਜ਼ਾਰ ਰੁਪਏ demand, double distributor, side gear, high low medium, ਠੀਕ ਹੈ, ਆਈ ਪੀਟੀਓ ਕਲੱਚ, ਆਲ ਰਾਊਂਡਰ, ਇੰਨੇ ਫੀਚਰ ਮਿਲਣਗੇ, ਰਿਵਰਸ ਪੀਟੀਓ, ਠੀਕ ਹੈ ਜੀ। ਇਹ ਆ ਇਹਦੇ ਫੀਚਰ। ਹੋਲੈਂਡ ਹੀ ਹੋਲੈਂਡ ਹੈ, ਵੀਡੀਓ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ। ਟਾਇਰ ਵੀ ਵਧੀਆ ਪਏ ਨੇ। ਨਿਊ ਹੋਲੈਂਡ ਇਨਲਾਈਨ ਪੰਪ ਚ ਆ ਗਿਆ, ਠੀਕ ਹੈ, ਛੱਤੀ ਤੀਹ। ਇਹ ਇਨਲਾਈਨ 'ਚ ਇੱਕ ਗੱਲ ਹੈ, ਮੰਨ ਲਓ ਹਨਾ, ਇਨਲਾਈਨ ਦੀ ਲਾਈਫ ਲੰਮੀ ਆ, ਪਰ ਜੇ ਰੂਟਰੀ ਦੀ ਗੱਲ ਵੇਖੀ ਜਾਵੇ, ਰੂਟਰੀ ਭਾਲਦਾ ਤੇਲ ਚੰਗਾ ਤੇ ਸਾਫ਼ ਜਿਹੜਾ ਹੋਵੇ ਨਾ, ਤੇਲ ਚੰਗੀ ਵਧੀਆ ਕੁਆਲਿਟੀ ਦਾ, ਜਿਵੇਂ ਪੰਪ ਤੋਂ ਸਿੱਧਾ ਪਾਵੇ ਤੇਲ, ਕਦੇ ਢੋਲ 'ਚ ਲੋਹੇ ਵਾਲੇ ਢੋਲ 'ਚ ਨਾ ਪਾਵੇ, ਤੇ ਕੁਝ ਹੋਰ ਗੱਲਾਂ ਨੇ ਮੰਨ ਲਓ ਹਨਾ, ਬਸ ਇਹ ਗੱਲਾਂ ਕਰਕੇ ਰੂਟਰੀ ਨੂੰ ਥੋੜਾ ਪਿੱਛੇ ਹੋ ਗਿਆ। ਰੂਟਰੀ ਪੰਪ ਬਹੁਤ ਚੰਗੇ ਸੀ, ਅੱਜ ਵੀ ਲੋਕ ਉਹਨਾਂ ਨੂੰ ਜ਼ਿਆਦਾ ਗਿਣਦੇ ਆ, ਮੈਂ ਵੀ ਗਿਣਦਾ, ਬਹੁਤ ਚੰਗਾ ਪੰਪ ਹੈ, ਪਰ ਇਸੇ ਗੱਲ ਤੋਂ ਪਿੱਛੇ ਹੋ ਗਿਆ, ਇਸੇ ਲਈ ਇਨਲਾਈਨ ਆ ਗਿਆ ਪੰਪ ਅੱਗੇ।
ਬਸ ਹੋਰ ਕੋਈ ਕਾਰਨ ਨਹੀਂ। ਛੱਤੀ ਤੀਹ ਉੱਨੀ ਮਾਡਲ, ਪੰਜ ਲੱਖ ਸੱਤਰ ਹਜ਼ਾਰ ਰੁਪਿਆ ਡਿਮਾਂਡ ਹੈ ਨਿਊ ਹੋਲੈਂਡ। ਨਿਊ ਹੋਲੈਂਡ ਹੀ ਅਗਲੇ ਬੰਨੇ ਹੈਗਾ ਇੱਕੀ ਮਾਡਲ, ਛੇ ਲੱਖ ਪੰਤਾਲੀ ਹਜ਼ਾਰ ਰੁਪਿਆ ਡਿਮਾਂਡ, ਸਪੈਸ਼ਲ ਐਡੀਸ਼ਨ ਛੱਤੀ ਤੀਹ। ਅੱਛਾ, ਇਹਦੇ ਵਿੱਚ ਹੁਣ ਤੁਸੀਂ ਹਾਈ ਲੋ ਮੀਡੀਅਮ ਦੇਖੋ, ਠੀਕ ਹੈ। ਜੈਕ ਲੱਗਾ ਆ ਗਿਆ ਸੁਪਰ ਸੀਡਰ ਤੇ, ਕੋਈ ਦਿੱਕਤ ਨਹੀਂ ਹੈ ਨਾ। ਜੈਕ ਦੀ ਫਿਟਿੰਗ ਤੁਸੀਂ ਦੇਖੋ, ਇੱਥੋਂ ਸਿਰਫ ਇੱਕ ਪੈਪ ਗਈ ਸਿੱਧਾ ਉੱਥੇ, ਤੇ ਜੈਕ ਆਹ ਕੁਆਲਿਟੀ ਦਾ ਹੁੰਦਾ ਅਸਲ 'ਚ। ਡਬਲ ਡਿਸਟ੍ਰੀਬਿਊਟਰ ਆ ਗਿਆ। ਹੋਰ ਦੱਸੋ, ਹਾਈ ਸਪੀਡ ਆ ਗਿਆ tractor. ਛੱਤੀ ਤੀਹ ਸੁਪਰ ਸੁਪਰ ਆ ਗਿਆ ਛੱਤੀ ਤੀਹ। ਇਹ ਵੀ ਕੰਪਨੀ ਨੂੰ ਨਾ ਮੰਨ ਲਓ ਵੀ ਇੱਕ ਚੀਜ਼ ਹਜੇ ਤੱਕ ਨਹੀਂ ਕੰਪਨੀ ਨੇ ਚੇਂਜ ਕੀਤੀ, ਮੈਨੂੰ ਦੱਸਣ ਦੀ ਲੋੜ ਨਹੀਂ, ਦੋ ਤਿੰਨ ਚੀਜ਼ਾਂ ਦੀ ਕਮੀ ਆ ਇਹਦੇ ਵਿੱਚ ਵੀ। ਵੀਹ ਮਾਡਲ ਛੇ ਲੱਖ ਪੰਤਾਲੀ ਹਜ਼ਾਰ। ਉਹ ਮੈਂ ਨਹੀਂ ਆਂਦਾ ਕਿਸੇ ਵੀ ਆਹ ਜਿਹੜਾ ਛੱਤੀ ਤੀਹ ਜਾਂ ਨਿਊ ਹੋਲੈਂਡ ਰੱਖਦਾ ਹਨਾ ਬੰਦਾ, ਉਹਨੂੰ ਪੁੱਛ ਲਿਆ ਜੇ। ਇੱਕ ਤਾਂ ਕੰਪਨੀ ਨੇ ਹਜੇ ਤੱਕ ਸ਼ੋਅ ਨਹੀਂ ਚੇਂਜ ਕੀਤੀ ਹਨਾ, ਇਹ ਲੋਕੀ ਇਹ ਭਾਲਦੇ ਨੇ ਹੁਣ ਸ਼ੋਅ ਨੂੰ ਚੇਂਜ ਕਰਨ, ਜਾਂ ਤਾਂ ਇੱਕ ਪੱਲੇ 'ਚ ਕਰਨ ਹਨਾ ਸਾਰੀ ਨੂੰ। ਤੇ ਇੱਕ ਇਹਦੇ ਜਿਹੜੇ ਮਡਗਾਰਡ ਨੇ ਹਨਾ, ਇਹਨਾਂ ਵਿੱਚ ਕਮੀ ਆ। ਹਰ ਇੱਕ ਬੰਦਾ ਇਹ ਗੱਲ, ਦੋ ਚੀਜ਼ਾਂ ਤੁਹਾਨੂੰ ਜ਼ਰੂਰ ਆਖੇਗਾ, ਭਾਵੇਂ ਹੋਲੈਂਡ ਕਿੰਨਾ ਹੀ ਸਿਰਾ ਟੌਪ ਕੁਆਲਿਟੀ ਆ, ਲਿਫਟ ਸੈਂਸਿੰਗ ਦੇ ਵਿੱਚ ਟੌਪ ਹੈ, ਹਰ ਇੱਕ ਚੀਜ਼ ਦੇ ਵਿੱਚ ਟੌਪ ਹੈ, ਪਰ ਇਹ ਦੋ ਗੱਲਾਂ ਦੇ ਵਿੱਚ ਕਮੀ ਹੈਗੀ ਹੈ, ਮੰਨਣੀ ਪਵੇਗੀ, ਭਾਵੇਂ ਕੋਈ ਮੰਨੇ ਜਾਂ ਨਾ ਮੰਨੇ, ਆਪਾਂ ਮੰਨਦੇ ਹਾਂ। ਹੋਲੈਂਡ ਊਂ ਟੌਪ ਦਾ ਬ੍ਰਾਂਡ ਆ, ਸਿਰੇ ਦਾ, ਠੀਕ ਹੈ ਜੀ, ਸਿਰੇ ਦਾ ਬ੍ਰਾਂਡ ਆ, ਪਰ ਇਹ ਗੱਲ ਦੀ ਕਮੀ ਹੈ ਇਹਦੇ ਵਿੱਚ ਸ਼ੋਅ ਦੀ ਪਲੱਸ ਮਡਗਾਰਡ ਦੀ। ਉਸ ਤੋਂ ਬਾਅਦ ਛਪੰਜਾ ਵੀਹ ਆ ਗਿਆ, ਛਪੰਜਾ ਵੀਹ ਆ ਗਿਆ, ਠੀਕ ਹੈ। ਉਸ ਤੋਂ ਬਾਅਦ ਵੀ ਮੈਨੂੰ ਲੱਗਦਾ ਛਪੰਜਾ ਵੀਹ ਕਿ ਛੱਤੀ ਤੀਹ ਹੈ, ਛਪੰਜਾ ਵੀਹ ਮਿਊਜ਼ਿਕ ਸਿਸਟਮ ਲੱਗਾ, ਨਿਊ ਹੋਲੈਂਡ। ਇਸ ਤੋਂ ਬਾਅਦ ਇੱਕੀ ਮਾਡਲ ਅੱਠ ਲੱਖ ਪਝੱਤਰ ਹਜ਼ਾਰ, ਇਹ ਫਿਕਸ ਰੇਟ ਨਹੀਂਗਾ, ਕੋਈ ਵੀ ਘਟਣ ਵਧਣ ਗਿਆ ਨਾ। ਤੇ ਬਾਕੀ ਤੁਹਾਨੂੰ ਦੱਸਿਆ ਛਪੰਜਾ ਵੀਹ ਪੈਂਹਠ ਐਚ ਪੀ ਦਾ tractor ਹੈ। ਇਹ ਕੱਲਾ ਕੱਲਾ ਜਿਹਾ ਇੱਕ ਟਰਾਂਸਮਿਸ਼ਨ ਹੈ ਜਿਹੜਾ ਹਨਾ, ਟਰਾਂਸਮਿਸ਼ਨ ਹੈ ਜਿਹੜਾ ਪੈਂਹਠ ਐਚ ਪੀ ਚੋਂ ਲੈ ਕੇ ਚੌਂਹਠ ਐਚ ਪੀ ਮਗਰ ਪੀ ਟੀ ਓ ਪਾਵਰ ਦੇ ਰਿਹਾ, ਠੀਕ ਹੈ। ਤਾਂ ਛਪੰਜਾ ਵੀਹ ਬਹੁਤ ਚੜਾਈ ਚ ਹੈ। ਛਪੰਜਾ ਤੀਹ ਜਿਹੜੇ ਉਹਦੇ ਲੌਸਿਸ ਹੈਗੇ ਨੇ ਹਜੇ, ਇਹਦੇ ਲੌਸਿਸ ਹੈ ਹੀ ਨਹੀਂਗੇ। ਤੇ ਬਾਈ ਮਾਡਲ ਚਾਰ ਲੱਖ ਅੱਠ ਲੱਖ, ਸੌਰੀ ਚਾਰ ਲੱਖ ਬੋਲਣਾ, ਬਾਈ ਮਾਡਲ ਅੱਠ ਲੱਖ ਪਝੱਤਰ ਹਜ਼ਾਰ, ਕਈ ਵਾਰੀ ਬੋਲਣ 'ਚ ਮਿਸਟੇਕ ਹੋ ਜਾਂਦੀ ਹੈ, ਤਾਂ ਅੱਠ ਲੱਖ ਪਝੱਤਰ ਹਜ਼ਾਰ ਡਿਮਾਂਡ ਹੈ। ਅੱਛਾ, you fibre ਉਹਦੇ ਮਿਊਜ਼ਿਕ ਸਿਸਟਮ ਹੀ ਲੱਗਾ, ਤੇ ਇੱਧਰ ਟਾਇਰ ਵਗੈਰਾ ਬਿਲਕੁਲ ਓਕੇ ਨੇ। ਤੇ ਆਹ ਜਿਹੜੀ ਸਪਲਾਈ ਹੈ, ਇੱਕ ਲੋਕੀ ਆਹ ਚੀਜ਼ ਭਾਲਦੇ ਨੇ ਅੱਜ ਦੇ ਟਾਈਮ ਦੇ ਵਿੱਚ, ਠੀਕ ਹੈ। ਹਰ ਇੱਕ ਬੰਦਾ ਚਾਹੁੰਦਾ ਵੀ ਆਇਲ ਵੀ ਕੂਲ ਹੋਵੇ, ਤੇ ਫਿਰ ਉਹ ਤਾਂ ਪੈਸੇ ਨਾਲ ਹੀ ਹੈ ਨਾ। ਰਿਵਰਸ ਪੀਟੀਓ ਹੈ। ਉਸ ਤੋਂ ਬਾਅਦ ਛੱਤੀ ਸੌ ਦੋ ਵਾਲਾ ਆ ਗਿਆ, ਪੰਜਾਹ ਐਚ ਪੀ ਦਾ tractor, ਇਹ ਹੈਗਾ ਬਾਈ ਮਾਡਲ ਤੇ ਤੇਈ ਦੀ ਆਰ ਸੀ, ਛੇ ਲੱਖ ਪਚਾਨਵੇਂ ਹਜ਼ਾਰ, ਛੱਤੀ ਸੌ ਦੋ ਵਾਲਾ, ਠੀਕ ਹੈ ਜੀ। ਤੇ ਇੱਥੋਂ ਤੱਕ ਮੈਂ ਨਿਊ ਹੋਲੈਂਡ ਦਿਖਾਤਾ। ਇੱਕ ਉਹ ਖੜਾ ਪਚਵੰਜਾ ਦਸ, ਠੀਕ ਹੈ ਜੀ, ਉਹ ਸਾਹਮਣੇ ਪਚਵੰਜਾ ਦਸ ਖੜਾ, ਉਹ ਆਪਾਂ ਤੁਹਾਨੂੰ ਇੱਥੋਂ ਦਿਖਾ ਦਿੰਦੇ ਹਾਂ। ਉਹਦਾ ਰੇਟ ਵਗੈਰਾ ਸੁਖਮਨੀ tractor ਨਿਊ ਹੋਲੈਂਡ ਵਾਲਿਆਂ ਦੇ ਲੱਗੇ ਹੋਏ ਨੇ, ਉਹ ਨੰਬਰ ਉਹ ਸਾਹਮਣੇ ਵੀ ਨੇ। ਇਸ ਤੋਂ ਇਲਾਵਾ ਸਕਰੀਨ ਤੇ ਵੀ ਇੱਕ ਅੱਧਾ ਪੱਕਾ ਚੱਲਦਾ ਹੁੰਦਾ। ਤਾਂ ਵੀਡੀਓ ਨੂੰ ਸ਼ੇਅਰ ਕਰਿਆ ਜੀ, ਮਿਲਦੇ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ।